ਤੇ ਬਾਈ ਆਪਣੀ ਚਰੀ ਹੋ ਗਈ ਵੱਢਣ ਜੋਗੀ, ਤੇ ਜਿਹੜੀ ਆਪਾਂ ਨੇ ਸਭ ਤੋਂ ਪਹਿਲਾਂ ਬੀਜੀ ਦੇਖੋ, ਤੇ ਇਸ ਨੂੰ ਆਪਾਂ ਇੱਕ ਦੋ ਦਿਨਾਂ ਤੱਕ ਵਾਢਾ ਲਾ ਲਾਂਗੇ, ਕਿਉਂਕਿ ਹਲੇ ਥੋੜ੍ਹੀ ਜਿਹੀ ਛੋਟੀ ਆ, ਥੋੜ੍ਹੀ ਜਿਹੀ ਬੜੀ ਹੋ ਜਾਣ ਦਿਓ। ਤੇ ਇੱਧਰ ਆਪਾਂ ਨੇ 1 ਕਿੱਲਾ, ਅੱਧਾ ਕਿੱਲਾ ਪਾ ਦਿਆ, ਤੇ ਉਹ ਹਲੇ ਥੋੜ੍ਹੇ ਦਿਨ ਹੋਏ ਆ ਬੀਜੀ, ਛੋਟੀ ਆ ਹਲੇ, ਜੰਮੀ ਆ ਥੋੜ੍ਹੀ ਥੋੜ੍ਹੀ, ਤੇ ਬਾਕੀ ਉਹ ਹੋ ਗਈ ਤੇ ਇਸ ਨੂੰ ਵਾਢਾ ਲਾਵਾਂਗੇ ਆਪਾਂ। ਇੱਧਰ ਦੇਖੋ ਵੀ ਸਵੇਰੇ ਸਵੇਰੇ ਬੰਦਾ ਦੇਖਿਓ, ਵੈਸੇ ਇਹਨੂੰ ਹੋਰ ਕੰਮ ਨਹੀਂ, ਫੋਨ ਪਾ, ਉਹ ਭੱਜ ਗਿਆ ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਗੁੱਡ ਮਾਰਨਿੰਗ ਬਈ। ਸਵੇਰ ਕੇ ਵੱਜ ਗਏ 6:30 ਤੇ ਘੁੰਮਣ ਆਏ ਨਹਿਰ ਵਾਲੇ ਖੇਤਾਂ ਮਾ, ਦੇਖ ਸਕਦੇ ਹੋ ਨਹਿਰ ਲਵਾ ਲਵਾ। ਤੇ ਇੱਧਰ ਆਪਣੇ ਖੇਤ ਆ ਗਏ, ਚਰੀਆਂ ਚੁਰੀਆਂ ਹੋ ਗਈਆਂ ਤੇ ਤੁਹਾਨੂੰ ਪਤਾ ਹੀ ਆ ਵੀ ਥੋੜ੍ਹਾ ਥੋੜ੍ਹਾ ਦੇਖੋ ਸੂਰਜ ਨਿਕਲਣ ਪਾ ਗਿਆ ਤੇ 6:30 ਹੋ ਗਏ ਵੀ ਸਵੇਰ ਕੇ। ਤੇ ਘੁੰਮਣ ਆਏ ਤੇ ਆਪਾਂ ਨਹਿਰ ਵਾਲੇ ਖੇਤਾਂ ਮਾ ਤੇ ਚਰੀ ਚੁਰੀ ਮਾ ਗੇੜਾ ਮਾਰਨ। ਤੇ ਚਰੀ ਵੀ ਆਪਣੀ ਥੋੜ੍ਹੀ ਥੋੜ੍ਹੀ ਹੋ ਰਹਿ ਗਈ, ਮਤਲਬ 2-4 ਦਿਨ ਤੱਕ ਆਪਾਂ ਵਾਢਾ ਲਾ ਦਾਂਗੇ। ਤੇ ਬਾਕੀ ਮੌਸਮ ਦੇਖ ਲਓ ਬਈ ਕਿੰਨਾ ਵਧੀਆ ਬਣ ਰਿਹਾ, ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਦੇਖ ਸਕਦੇ ਹੋ। ਤੇ ਥੋੜ੍ਹਾ ਥੋੜ੍ਹਾ ਮਾਮੂਲੀ ਜਿਹਾ ਦੇਖੋ ਸੂਰਜ ਵੀ ਆ ਗਿਆ। ਤੇ ਇੱਕ ਬੰਦਾ ਉਹ ਆ ਵੀ ਸਵੇਰੇ ਸਵੇਰੇ ਹੀ ਆ ਜਾ, ਕੰਮ ਕੁੰਮ ਹੈ ਨਹੀਂ ਇਹਨੂੰ ਕੋਈ। ਤੇ ਬਾਕੀ ਬਈ ਦੇਖੋ ਕਿੰਨੀ ਵਧੀਆ ਮਤਲਬ ਸੈਰ ਹੋਆ ਉਹ Punjab ਕੇ ਵਿੱਚੋਂ, ਤੁਹਾਨੂੰ ਪਤਾ ਵੀ Punjab ਕੀ ਸਵੇਰ ਹੋਆ ਉਹੀ ਸਭ ਤੇ ਵਧੀਆ ਬੈਸਟ ਹੋਆ। ਦੇਖੋ ਕਿੰਨੀ ਵਧੀਆ ਹਰਿਆਲੀ ਭਰਿਆਲੀ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਬਈ। ਤੇ ਉਹ ਚੀਜ਼ ਤੁਹਾਨੂੰ ਪਤਾ ਵੀਰੋ Punjab ਤੇ ਬਿਨਾਂ ਕਿਤੇ ਨਹੀਂ ਹੋ ਸਕਦੀ, ਇਹ ਸਿਰਫ Punjab ਮਾ ਹੀ ਹੋਆ ਤੇ ਹੋਰ ਕਿਤੇ ਨਹੀਂ। ਤੇ ਇੱਕ ਬੰਦਾ ਉਹ ਆ ਗਿਆ ਬਈ ਸਵੇਰੇ ਸਵੇਰੇ, ਮੈਂ 6 ਵਜੇ ਆਇਆ ਬਈ, ਉਰੀ ਫਿਰ ਰਿਹਾ, ਪਤਾ ਨਹੀਂ ਰਾਤ ਰੂਤ ਨੂੰ ਇਹਨੂੰ ਕੋਈ ਓਟਾ, ਪਤਾ ਨਹੀਂ ਨਾ ਰਾਤ ਨੂੰ ਸੋਆ ਵੀ ਹੈ ਕਿ ਨਾ। ਤੇ ਇੱਧਰ ਆ ਗਈ ਆਪਣੀ ਨਹਿਰ ਤੇ ਬਾਕੀ ਮੌਸਮ ਵਧੀਆ ਹੋਇਆ। ਤੇ ਬੂਟੀ ਦੇਖੋ ਬਈ ਨਹਿਰ ਕੇ ਵਿੱਚ ਕਿੰਨੀ ਕਿੰਨੀ ਹੋ ਗਈ। ਤੇ ਇੱਕ ਬੰਦਾ ਉਹ ਆ ਗਿਆ ਬਈ ਕਬੂਤਰਾਂ ਦਾ ਸ਼ਿਕਾਰੀ, ਸੋ ਕੁਲਦੀਪ ਤੇਰਾ ਬਾਈ। ਤੇ ਬਾਈ ਇਹੋ ਬੰਦਾ 1 ਜੂਨ ਨੂੰ ਕਬੂਤਰਾਂ ਦੀ ਬਾਜੀ ਕਰਾ ਰਿਹਾ ਬਾਈ। ਜਿਹੜੇ ਵੀਰ ਨੇ ਆਪਣੇ ਨੇ ਕਰਾਣੀ ਆ, ਲਿਆਣਾ ਕਬੂਤਰ ਲਿਆ ਸਕਦਾ। ਤੇ ਉਹ ਬੰਦੇ ਕੋਲ ਕੰਟੈਕਟ ਕਰ ਲਿਓ, ਤੇ ਕਬੂਤਰਾਂ ਦੀ ਬਾਜੀ ਕਰਾ ਰਿਹਾ ਬਾਈ। ਤੇਰਾ ਨੰਬਰ ਦੱਸ ਦੇ।
ਨੰਬਰ ਹੈਗਾ 81460091।
ਇਹ ਉਹ ਇਸਕਾ ਨੰਬਰ ਆ ਬਈ, 1 ਜੂਨ ਨੂੰ ਕਬੂਤਰਾਂ ਦੀ ਬਾਜੀ ਕਰਾ ਰਿਹਾ ਆਪਣੇ ਪਿੰਡ ਦੌਲਤਪੁਰ ਮਾ। ਤੇ ਕੰਟੈਕਟ ਕਰ ਲਓ ਵੀ, ਨੰਬਰ ਦੱਸ ਦਿਆ ਬੰਦੇ ਨੇ, ਚੱਲ ਜਾਇਆ। ਤੇ ਬਾਕੀ ਬਈ 1 ਜੂਨ ਨੂੰ ਆ ਜਿਹੜੀ ਆਪਣੀ ਕਬੂਤਰਾਂ ਦੀ ਬਾਜੀ। ਤੇ ਇਸ ਪਿੰਡ ਮਾ ਆਇਓ, ਆਪਣਾ ਪਿੰਡ ਆ ਦੇਖੋ ਦੌਲਤਪੁਰ। ਤੇ ਇੱਧਰ ਆਪਣੇ ਸਾਰੇ ਖੇਤ ਆ। ਤੇ ਵੀ ਆਪਣਾ ਕਾਲੂ ਦੇਖੋ, ਆਪਾਂ ਅਕਸਰ ਤੇਂਦੂਏ ਵਾਲੀ ਵੀਡੀਓ ਮਾ ਤੁਹਾਨੂੰ ਪਤਾ ਤੇਂਦੂਏ ਤੂੰਦੂਏ ਬਹੁਤ ਰੌਲਾ ਚੱਲਿਆ ਤਾ ਉਸ ਟਾਈਮ, ਤੇ ਉਹ ਪਿੱਛੇ ਪਿੱਛੇ ਫਿਰਿਆ ਤਾ ਬਈ। ਦੇਖੋ ਇਸ ਟਾਈਮ ਵੀ ਉਰੀ ਬੈਠਾ ਹੈ ਉਹ ਨਹਿਰ ਕੇ ਕਿਨਾਰਾ, ਤੇ ਅਕਸਰ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਜੋ ਬਈ ਉਹੀ ਜਗ੍ਹਾ ਜਿੱਥੇ ਰੌਲਾ ਪਿਆ ਤਾ, ਤੇ ਹੁਣ ਇੱਥੇ ਦੇਖੋ ਘਰ ਲੱਗ ਰਿਹਾ ਬਣਨ, ਇੱਕ ਉਹ ਬਣ ਗਿਆ ਤੇ ਇੱਕ ਉਹ ਬਣ ਗਿਆ। ਤੇ ਚੱਲ ਜਾ, ਜਾ ਜਾ ਜਾ। इसका भी ਥੋੜਾ ਜਿਹਾ ਪ੍ਰੈਸ਼ਰ ਪੈ ਰਿਹਾ। ਜਾ ਵਗ ਜਾ। ਮੌਸਮ ਦੇਖੋ ਬਈ, ਆ ਇੰਨਾ ਵਧੀਆ ਬਣਿਆ ਹੋਇਆ। ਜੋ ਦੇਖੋ ਜੀ, ਤੁਰ ਲਿਆ, ਤੁਰ ਲਿਆ। ਛੇਤੀ ਵਗ ਜਾ, ਛੇਤੀ। ਤੇ ਬਈ ਉਹ ਸੂਰਜ ਦੇਖੋ ਜੀ, ਪੂਰਾ ਨਿਕਲਿਆ ਆ। ਦੇਖੋ, ਤੇ 7 ਵਜਣੇ ਵਾਲੇ, 6:45 ਹੋ ਗਏ।